ਤਾਂ ਦਸ ਮਿੰਟ ਜਿਹੜੇ ਵੀ ਜੁੱਲੀ ਚੱਕ ਕੇ ਬਾਹਰ ਤੇਰੀ ਬੁੰਡ ਪਾੜ ਕੇ ਲੈ ਕੇ ਜਾਵਾਂਗੇ। ਭੈਣ ਦਾ ਯਾਰ, ਸਾਨੂੰ ਕਾਨੂੰਨ ਸਿਖਾਉਂਦਾ।
ਸੋ ਇਹ ਸਾਡੀ ਪੰਜਾਬ ਪੁਲਿਸ, ਵਾਹ, ਸੁਭਾਨ ਅੱਲਾ, ਤੌਬਾ ਮੇਰੀ ਤੌਬਾ। ਇਹਨਾਂ ਦੀ ਜਿਹੜੀ ਲੈਂਗੁਏਜ ਆ ਨਾ, ਉੱਤੇ ਵਰਕਆਊਟ ਹੋਣ ਵਾਲਾ। ਤੁਸੀਂ ਇੱਥੇ ਕਿਤੇ ਕੈਨੇਡਾ ਵਿੱਚ ਦੇਖਿਆ ਪੁਲਿਸ ਨੂੰ ਇੰਨੀ ਗੰਦੀ ਅਬਿਊਜ਼ ਲੈਂਗੁਏਜ ਯੂਜ਼ ਕਰਦੇ ਕਿਸੇ ਨੂੰ ਵੀ? ਤੇ ਬੰਦਾ, ਮੈਨੂੰ ਨਹੀਂ ਪਤਾ ਪੰਜਾਬ ਦਾ ਕਿਹੜਾ ਸ਼ਹਿਰ ਹੈ, ਇਹ ਆਫੀਸਰ ਦਾ ਨਾਮ ਕੀ ਹੈ, ਮੈਨੂੰ ਕੁਝ ਨਹੀਂ ਪਤਾ। ਮੈਂ ਸਿਰਫ ਟਿਕਟੌਕ ਤੇ ਵੀਡੀਓ ਦੇਖੀ, ਉਹ ਸਟਿਚ ਕਰਤੀ। ਜਿਸ ਹਿਸਾਬ ਨਾਲ ਇਹ ਗਾਲਾਂ ਕੱਢ ਰਿਹਾ ਪਰਿਵਾਰ ਨੂੰ, ਮੈਂ ਪੂਰੀ ਵੀਡੀਓ ਦੇਖੀ ਹੈ ਔਰ ਪਰਿਵਾਰ ਇੰਨੀ ਕੁ ਰਿਸਪੈਕਟ ਨਾਲ ਗੱਲ ਕਰ ਰਿਹਾ ਕਿ ਸਰ, ਇੱਦਾਂ ਤੁਸੀਂ ਸਾਨੂੰ ਘਰੋਂ ਨਹੀਂ ਕੱਢ ਸਕਦੇ, ਸਾਨੂੰ ਟਾਈਮ ਚਾਹੀਦਾ। ਬਿਲਕੁਲ ਗੱਲ ਸਹੀ ਹੈ। ਕਿੱਦਾਂ ਤੁਸੀਂ ਕਿਸੇ ਨੂੰ ਸੜਕ ਤੇ ਖੜਾ ਕਰ ਦੋਗੇ ਵਿਦ ਬੱਚੇ, ਵਿਦ ਵਾਈਫ, ਵਿਦ ਮਾਂ, ਵਿਦ ਫੈਮਿਲੀ? ਸੋ ਜਦੋਂ ਇਹ ਬੰਦਾ ਹਾਲੇ ਤਾਂ ਇਸ ਤੋਂ ਜ਼ਿਆਦਾ ਗੰਦੀ ਭਾਸ਼ਾ ਦਾ ਇਹਨੇ ਪ੍ਰਯੋਗ ਕੀਤਾ, ਤਾਂ ਥੋੜੀ ਜਿਹੀ ਮੈਂ ਸਟਿਚ ਕੀਤੀ, ਇਸ ਤੋਂ ਜ਼ਿਆਦਾ ਸਟਿਚ ਨਹੀਂ ਹੁੰਦੀ। ਉਸ ਇਨਸਾਨ ਦੀ ਪੂਰੀ ਫੈਮਿਲੀ ਖੜੀ ਹੈ, ਮਾਂ ਵੀ ਹੈ, ਵਾਈਫ ਵੀ ਹੈ, ਬੱਚੇ ਵੀ ਹੈ, ਤੇ ਇਹ ਪੁਲਿਸ ਵਾਲਾ ਆ ਗੰਦੀ ਭਾਸ਼ਾ ਦਾ ਪ੍ਰਯੋਗ ਕਰ ਰਿਹਾ, ਡੈਸ਼ ਡੈਸ਼ ਫਾੜ ਕੇ ਗਲ ਚ ਪਾ ਦੂੰਗਾ। <laughs> ਮੈਨੂੰ ਪਤਾ ਕੀ ਚੇਤਾ ਆਇਆ ਕਿ ਉਹ ਪਰਿਵਾਰ ਦੀ ਜਗ੍ਹਾ ਅਗਰ ਉਸ ਟਾਈਮ ਮੈਂ ਉੱਥੇ ਹੁੰਦੀ, ਮੈਂ ਬਹੁਤ ਦਲੇਰ ਆ, ਇਹ 'ਚ ਸ਼ੱਕ ਕੋਈ ਨਹੀਂ, ਇਦਾਂ ਦੇ ਪੁਲਿਸ ਪੁਲਿਸ ਵਾਲਿਆਂ ਤੋਂ ਅਸੀਂ ਨਹੀਂ ਡਰਦੇ। ਇਹ ਗਾਲ ਇਹਨੇ ਮੈਨੂੰ ਕੱਢੀ ਹੁੰਦੀ ਆ ਮੇਰੇ ਪਰਿਵਾਰ ਨੂੰ, ਇਹਦਾ ਤਾਂ ਪਤਾ ਨਹੀਂ ਵੀ ਇਹ ਸਿਰਫ ਬੋਲਣ ਜੋਗਾ ਹੈ ਵੀ ਮੈਂ ਪਾੜ ਕੇ ਕਹਿੰਦਾ ਡੈਸ਼ ਡੈਸ਼ ਗਲ ਪਾ ਦੂੰ। ਪਰ ਸਾਲਿਆ, ਜਿਹੜੀ ਤੇਰੀ ਮੈਂ ਪਾੜਨੀ ਸੀ ਨਾ, ਤੇਰੀਆਂ ਸੱਤ ਨਸ਼- ਨਸਲਾਂ, ਸੱਤ ਪੀੜ੍ਹੀਆਂ ਜਨਮ ਲੈਣ ਲੱਗੇ ਯਾਦ ਰੱਖਦੇ, ਜਦੋਂ ਉਹਨਾਂ ਦਾ ਜਨਮ ਹੁੰਦਾ ਨਾ, ਉਹਨੂੰ ਪਾਟਿਆਂ ਦਾ ਹੀ ਜਨਮ ਹੋਣਾ ਸੀ। ਉਹਨਾਂ ਦੇ ਡੈਸ਼ ਡੈਸ਼ ਬਾਈ ਜਨਮ ਤੋਂ ਹੀ ਪੱਟੀ ਹੋਣੀ ਸੀ। ਸੋ ਮੈਨੂੰ ਨਹੀਂ ਪਤਾ ਵੀ ਲੋਕਾਂ 'ਚ ਯੂਨਿਟੀ ਨਹੀਂ ਹੈ ਜਦੋਂ ਪੁਲਿਸ ਮੁਲਾਜ਼ਮ, ਕੋਈ ਵੀ ਅਫਸਰ ਇੰਨੀ ਗੰਦੀ ਭਾਸ਼ਾ ਦਾ ਉਪਯੋਗ ਕਰਦਾ, ਅਬਿਊਜ਼ ਲੈਂਗੁਏਜ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਕਿਸੇ ਨੂੰ ਅਧਿਕਾਰ ਨਹੀਂ ਹੈ ਇੰਨੇ ਵੱਡੇ ਅਹੁਦੇ ਤੇ ਜਾ ਕੇ ਤੁਸੀਂ ਇੰਨੀ ਗੰਦੀ ਭਾਸ਼ਾ ਦਾ ਇਸਤੇਮਾਲ ਕਰ ਰਹੇ ਹੋ। ਈਵਨ ਕਿ ਮੈਨੂੰ ਪਤਾ ਪੰਜਾਬ ਪੁਲਿਸ ਥੱਪੜ ਮਾਰਨ ਲੱਗੀ ਵੀ ਲੋਕਾਂ ਨੂੰ ਮਿੰਟ ਲਾਉਂਦੀ ਹੈ, ਹੱਥ ਚੱਕਣਾ ਇਹ ਵੀ ਗੈਰ ਕਾਨੂੰਨੀ ਆ। ਲੋਕਾਂ ਨੂੰ ਰਾਈਟਸ ਹੀ ਨਹੀਂ ਪਤਾ ਅਸਲ 'ਚ ਉਹਨਾਂ ਦੇ ਕਿ ਜਿਹੜਾ ਭਾਰਤ ਦਾ ਸੰਵਿਧਾਨ ਆ, ਉਹਦੇ ਵਿੱਚ ਕੀ ਕੀ ਰਾਈਟਸ ਹੈ ਪੁਲਿਸ ਵਾਲਿਆਂ ਦੇ, ਆਮ ਇੱਕ ਜਨਤਾ ਦੇ। ਜਿੱਦਣ ਜਨਤਾ ਜਾਗਰਤ ਹੋਣ ਲੱਗ ਗਈ ਆਪਣੇ ਰਾਈਟਸ ਬਾਰੇ, ਉਹ ਜਾ ਕੇ ਲਾਇਰ ਤੋਂ ਜਾਂ ਕਿਤੋਂ ਵੀ ਨੈਟ ਤੋਂ ਜਾਣਨ ਲੱਗ ਗਈ ਵੀ ਸਾਡੇ ਆਮ ਜਨਤਾ ਦੇ ਕੀ ਰਾਈਟਸ ਆ, ਉਦੋਂ ਪੁਲਿਸ ਵਾਲਿਆਂ ਦਾ ਜੀਣਾ ਹਰਾਮ ਹੋ ਜਾਏਗਾ। ਔਰ ਮੈਂ ਦੇਖਿਆ ਕਿ ਪੰਜਾਬ ਪੁਲਿਸ ਜਿੰਨੇ ਨਵੇਂ ਬੱਚੇ, ਨਵੀਆਂ ਭਰਤੀਆਂ ਹੋਈਆਂ, ਬਹੁਤ ਐਜੂਕੇਟਿਡ ਮੁੰਡੇ ਕੁੜੀਆਂ, ਬਹੁਤ ਹੀ ਰਿਸਪੈਕਟ ਨਾਲ ਗੱਲ ਕਰਦੇ ਆ। ਇਹ ਜਿਹੜੇ ਪੁਰਾਣੇ ਪੰਜਾਬ ਪੁਲਿਸ ਵਾਲੇ ਮੁਲਾਜ਼ਮ ਹੈ, ਬਹੁਤ ਗੰਦੀਆਂ ਗਾਲਾਂ ਕੱਢਦੇ ਆ। ਇਹਨਾਂ ਦੀ ਗਾਲਾਂ ਕਰਕੇ ਕਈ ਵਾਰੀ ਕੁੱਟ ਵੀ ਖਾ ਜਾਂਦੇ ਆ ਜਨਤਾ ਕੋਲੋਂ। ਫਿਰ ਜਨਤਾ ਇਹਨਾਂ ਦੀ ਪੱਗਾਂ ਲਾਹ ਦਿੰਦੀਆਂ, ਫਿਰ ਜਨਤਾ ਡੰਡਾ ਲੈ ਕੇ ਇਹਨਾਂ ਦੇ ਪਿਛਵਾੜਿਆਂ ਤੇ ਸੇਕਦੀ ਹੈ। ਫਿਰ ਇਹ ਕਹਿੰਦੇ ਵੀ ਹਾਂ, ਸਾਡੇ ਨਾਲ ਇਹ ਹੋਇਆ, ਉਹ ਹੋਇਆ, ਲੋਲੋ ਕਰਵਾਉਂਦੀ ਇਹਨਾਂ ਦੀ। ਹੁਣ ਸੋਚੋ ਇਹ ਬੰਦੇ ਨੂੰ ਕਿੰਨੀ ਕੁ ਅਕਲ ਹੋਣੀ ਹੈ, ਜੋ ਗਾਲਾਂ ਇੱਕ ਉੱਥੇ ਲੇਡੀਜ਼ ਬੱਚਿਆਂ ਦੇ ਸਾਹਮਣੇ ਕੱਢ ਰਿਹਾ, ਇਹ ਆਪਣੇ ਘਰੇ ਵੀ ਇਹ ਕੰਮ ਕਰਦਾ ਹੋਣਾ।
ਸੋ ਮੈਂ ਚਾਹੁੰਦੀ ਕਿ ਇਸ ਆਫੀਸਰ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇੰਨੀ ਗੰਦੀ ਭਾਸ਼ਾ ਦਾ ਪ੍ਰਯੋਗ ਕਰਨਾ, it's not good. ਇਹ ਬਹੁਤ ਮਾੜੀ ਗੱਲ ਆ, ਤੇ ਸ਼ਰਮ ਆਉਣੀ ਚਾਹੀਦੀ ਪੰਜਾਬ ਪੁਲਿਸ ਨੂੰ। ਸੋ ਜਿਹੜੇ ਪੁਰਾਣੇ ਪੰਜਾਬ ਦੇ ਮੁਲਾਜ਼ਮ ਆ, ਪੁਲਿਸ ਵਾਲੇ ਆ, ਇਹਨਾਂ ਵਾਸਤੇ ਇੱਕ ਸਪੈਸ਼ਲ ਜਿਹੀ ਐਜੂਕੇਸ਼ਨ ਕਲਾਸਾਂ ਦਾ ਅਰੇਂਜਮੈਂਟ ਕਰੋ। ਇਹਨਾਂ ਨੂੰ ਐਟੀਕੇਟਸ, ਮੈਨਰਸ, ਬੋਲਣ ਦੀ ਤਮੀਜ਼, ਕਿਵੇਂ ਗੱਲ ਕਰਨੀ ਹੈ ਜੇ ਬੁੜੀਆਂ ਖੜੀਆਂ ਹੈ, ਕਿਸੇ ਦੀ ਫੈਮਿਲੀ ਨਾਲ ਆ, ਤਾਂ ਉਦੋਂ ਕਿਹੜੀ ਭਾਸ਼ਾ ਦਾ ਪ੍ਰਯੋਗ ਕਰਨਾ, ਇਹਨਾਂ ਨੂੰ ਟੀਚਿੰਗ ਦਿੱਤੀ ਜਾਵੇ। ਔਰ ਇਸ ਬੰਦੇ ਨੂੰ ਅਬਿਊਜ਼ ਲੈਂਗੁਏਜ ਯੂਜ਼ ਕਰਨ ਵਾਸਤੇ ਮੈਂ ਸੱਚੀ ਸਾਰੇ ਜਨਤਾ ਨੂੰ, ਜੇ ਮੇਰੀ ਵੀਡੀਓ ਪੰਜਾਬ ਤੱਕ ਜਾਂਦੀ ਹੈ, ਇਹਦੇ ਉੱਪਰ ਐਕਸ਼ਨ ਲਿੱਤਾ ਜਾਵੇ। He is totally wrong.